ਮੈਨੂੰ ਮੇਰੇ ਘਰ ਵਾਲੀ ਬੋਲਦੀ, ਕਹਿੰਦੀ, "ਸੁੱਖੀ, 4 ਦਿਨ ਹੋ ਗਏ ਸੀ," ਕਹਿੰਦੀ, "ਮੇਰੀ ਜਠਾਣੀ ਨੂੰ," ਕਹਿੰਦੀ, "ਤੜਫੜ ਜੀ ਕਰਦੀ ਨੂੰ," ਕਹਿੰਦੀ, "ਅੱਜ ਫਿਰ ਕਰਾਤੀ ਚੁੱਪ," ਕਹਿੰਦੀ। ਮੈਂ ਤਾਂ, ਮੈਂ ਕੀ ਗੱਲ ਹੋ? ਕਹਿੰਦੀ, "ਲੜ ਪਿਆ ਸੀ ਅੱਜ, ਪੰਜ ਵਾਰੀ ਲੜ ਪਿਆ," ਕਹਿੰਦੀ। ਮੈਂ ਕਿਹਾ, ਯਾਰ ਬਾਜ ਬੂਜ ਤਾਂ ਆਈ ਨਹੀਂ, ਮੈਂ ਤਾਂ ਸਾਰਾ ਦਿਨ ਘਰੇ ਸੀ। ਕਹਿੰਦੀ, ਬਾਜ ਥੋੜੀ ਆਉਂਦੀ ਹੁੰਦੀ ਹੈ ਸਾਡੀ ਲੜਾਈ ਦੀ। ਮੈਂ ਕਿਹਾ, ਦੱਸ ਤਾਂ ਦੇ। ਕਹਿੰਦੀ, WhatsApp status check ਕਰ ਲੈ, ਕਹਿੰਦੀ, ਪੰਜ ਪਾ ਤੇ, ਕਹਿੰਦੀ, ਇਕੱਠੇ, ਕਹਿੰਦੀ, ਚਾਰ ਹੀ ਦੇਖਿਆ, ਕਹਿੰਦੀ, ਪੰਜਵੀਂ ਤਾਂ, ਕਹਿੰਦੀ, ਝਾਕੀ ਨਹੀਂ ਮੇਰੇ ਕੰਨੀ। ਮੈਂ ਕਿਹਾ, ਯਾਰ ਤੁਸੀਂ ਤਾਂ ਬਾਹਲਾ ਬੜਾ ਲੜਦੇ ਹੋ, ਮੈਂ ਕਿਹਾ ਤਾਂ ਬਾਰਡਰ ਬੂਡਰ ਤੇ ਜਾਣਾ ਚਾਹੀਦਾ। ਕਹਿੰਦੀ, ਐ ਨਹੀਂ, ਕਹਿੰਦੀ, ਅਸੀਂ ਕਿਤੇ ਮਾਣ ਕੀਤਾ, ਕਹਿੰਦੀ, ਆਪਦੇ ਆਪ ਤੇ, ਪਰ ਕਹਿੰਦੀ ਤਸੱਲੀਆਂ ਕਰਾ ਦੇਣਾ। ਮੈਂ ਆਪਦੀ ਮਾਂ ਕੋਲੇ ਵਗ ਗਿਆ, ਮੈਂ ਕਿਹਾ, ਮੰਮੀ ਕਰਾ ਤੇ ਨਾ ਗਵਾਂਢੀ ਚੁੱਪ, ਮੈਂ ਕਿਹਾ, ਤੇਰੀ ਨੂੰਹ ਨੇ। ਕਹਿੰਦੀ, ਨੂੰਹ ਤਾਂ, ਕਹਿੰਦੀ, ਬਾਹਰ ਹੀ ਨਿਕਲੀ ਸਾਰਾ ਦਿਨ। ਮੈਂ ਕਿਹਾ, ਇਹ ਏਸੀ 'ਚ ਬਹਿ ਕੇ ਲੜਦੀ ਆ, ਮੈਂ ਕਿਹਾ ਇਹ। ਕਹਿੰਦੀ, ਕਮਾਲ ਆ ਪੁੱਤ, ਕਹਿੰਦੀ, ਅਸੀਂ ਤਾਂ ਐਵੇਂ ਕਹਿੰਦੀ ਜੁੰਡੇ ਪਟਾਈ ਜਾਂਦੀਆਂ ਸੀ ਪਹਿਲਾਂ, ਕਹਿੰਦੀ ਤਾਂ ਲੜਾਈ ਬਾਹਲੀ ਘੈਂਟ ਆ, ਕਹਿੰਦੀ ਮੈਨੂੰ ਵੀ ਸਿਖਾ ਦੇ, ਕਹਿੰਦੀ ਆਓ, ਕਹਿੰਦੀ ਤੇਰੀ ਮਾਸੀ ਨਾਲ ਹੀ ਲੜ ਪਿਆ ਕਰੂ, ਕਹਿੰਦੀ ਨਾ, ਕਹਿੰਦੀ ਤੇਰੇ ਭਾਪੇ ਵਰਗੇ ਨੂੰ ਪਤਾ ਲੱਗ, ਕਹਿੰਦੀ ਅਸੀਂ ਤਾਂ ਐਵੇਂ ਜੁੰਡੇ ਪਟਾਈ ਜਾਂਦੇ ਸਾਰਿਆਂ ਤੋਂ। ਮੈਂ ਕੋਈ ਨਾ, ਮੈਂ ਕੱਲ ਨੂੰ ਤੈਨੂੰ ਫੋਨ ਲਿਆ ਕੇ ਦੂੰ, ਮੈਂ ਇੱਕ WhatsApp ਤੇ ਸਟੇਟਸ ਪਾਉਣਾ, ਮੈਂ ਕਿਹਾ ਗਾਹਾਂ ਵਾਲਾ ਬੰਦਾ ਚੁੱਪ ਕਰ ਜਾਂਦਾ। ਕਹਿੰਦੀ ਧੰਨ ਆ, ਕਹਿੰਦੀ ਮੇਰੀ ਨੂੰਹ ਤਾਂ, ਕਹਿੰਦੀ ਇੰਨੀ ਇੰਟੈਲੀਜੈਂਟ ਲਿਆਂਦੀ, ਕਹਿੰਦੀ ਸਹੁੰ ਲੱਗੇ ਸਾਰਿਆਂ ਦੀਆਂ ਇਹੋ ਜਿਹੀਆਂ ਨੂੰਹਾਂ ਹੀ ਆਉਣ, ਕਹਿੰਦੀ ਨਾ, ਕਹਿੰਦੀ ਪਤਾ ਲੱਗਦਾ ਕਿਹੜੇ ਵੇਲੇ ਲੜ ਪੈਂਦੀਆਂ, ਨਾਲੇ ਕਹਿੰਦੀ ਭੜਾਸ ਕੱਢ ਲੈਂਦੀਆਂ। ਮੈਂ ਕਿਹਾ ਬੇਬੇ ਸਿਰਾ ਸੋਸ਼ਲ ਮੀਡੀਆ ਦਾ ਜ਼ਮਾਨਾ, ਮੈਂ ਕਿਹਾ ਹੁਣ ਤੂੰ ਐਂ ਨਾ ਪੁੱਛਿਆ ਕਰ ਕਿਸੇ ਨੂੰ ਵੀ ਤੁਹਾਡੇ ਘਰੇ ਖੈਰ ਸੁੱਖ ਆ, ਹੁਣ ਤੂੰ ਐਂ ਪੁੱਛਿਆ ਕਰ ਭਾਈ WhatsApp ਤੇ ਖੈਰ ਸੁੱਖ ਆ, ਕੋਈ ਲੜਾਈ ਤਾਂ ਨਹੀਂ ਹੋਈ ਕਿਸੇ ਨਾਲ? ਕਹਿੰਦੀ ਚੰਗਾ ਪੁੱਤ।